ਸਤਿਨਾਮ ਵਾਹਿਗੁਰੂ Sahib ਜੀ। ਰਾਗੁ ਬਿਲਾਵਲੁ ਮਹਲਾ ਪੰਜਵਾਂ, ਘਰ ਤੇਰ੍ਹਵਾਂ ਪੜਤਾਲ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮੋਹਨ ਨੀਂਦ ਨਾ ਆਵੈ ਹਾਵੈ ਹਾਰ ਕਜਰ ਬਸਤਰ ਆਭਰਨ ਕੀਨੇ। ਓਡੀਨੀ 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 ਕਬ ਘਰਿ ਆਵੈ ਰੀ। ਰਹਾਉ। ਸਰਨ ਸੁਹਾਗਣ ਚਰਨ ਸੀਸ ਧਰ, ਲਾਲਨ ਮੋਹਿ ਮਿਲਾਵੋ ਕਬ ਘਰਿ ਆਵੈ ਰੀ। ਸੁਨੋ ਸਹੇਰੀ ਮਿਲਨ ਬਾਤ ਕਹੋ, ਸਗਰੋ ਅਹੰ ਮਿਟਾਵੋ ਤਉ ਘਰ ਹੀ ਲਾਲਨ ਪਾਵੋ। ਤਬ ਰਸ ਮੰਗਲ ਗੁਣ ਗਾਵੋ, ਆਨੰਦ ਰੂਪ ਦੇ ਧਿਆਵੋ। ਨਾਨਕ ਦੁਆਰੈ ਆਇਓ, ਤਉ ਮੈਂ ਲਾਲਨ ਪਾਇਓ ਰੀ। ਮੋਹਨ ਰੂਪ ਦਿਖਾਵੈ, ਅਬ ਮੋਹਿ ਨੀਂਦ ਸੁਹਾਵੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸਮਾਨੀ। ਮੀਠੀ ਪਿਰਹਿ ਕਹਾਣੀ, ਮੋਹਨ ਲਾਲਨ ਪਾਇਓ ਰੀ। ਰਹਾਉ ਦੂਜਾ। ਮੋਹਨ ਰੂਪ ਦਿਖਾਵੈ, ਅਬ ਮੋਹਿ ਨੀਂਦ ਸੁਹਾਵੈ। ਸਭ ਮੇਰੀ ਤਿਖਾ ਬੁਝਾਨੀ, ਅਬ ਮੈਂ ਸਹਿਜ ਸਮਾਨੀ। ਮੀਠੀ ਪਿਰਹਿ ਕਹਾਣੀ, ਮੋਹਨ ਲਾਲਨ ਪਾਇਓ ਰੀ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਅੱਜ ਦੇ ਪਵਿੱਤਰ Hukamnama ਜੋ Sri Darbar sahib Amritsar ਤੋਂ ਆਏ ਹਨ। ਰਾਗੁ ਬਿਲਾਵਲੁ ਦੇ ਵਿੱਚ ਉਚਾਰਨ ਕੀਤੇ ਹੋਏ Sahib ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੇ ਉਚਾਰਨ ਸ਼ਬਦ ਹਨ। ਘਰ ਤੇਰ੍ਹਵੇਂ ਵਿੱਚ ਗਾਉਣ ਦਾ ਹੁਕਮ ਹੈ। ਪੜਤਾਲ ਸਿਰਲੇਖ ਹੇਠ ਹੈ। ਪਰਮਾਤਮਾ ਇੱਕ ਹੈ, ਜਿਸ ਦੇ ਨਾਲ ਮਿਲਾਪ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਹੁੰਦਾ ਹੈ।
ਗੁਰੂ Sahib ਜੀ ਫਰਮਾਨ ਕਰ ਰਹੇ ਨੇ, ਹੇ ਮੋਹਨ ਪ੍ਰਭੂ, ਜਿਵੇਂ ਪਤੀ ਤੋਂ ਵਿਛੜੀ ਹੋਈ ਇਸਤਰੀ ਭਾਵੇਂ ਜੀਕਰ ਹਾਰ, ਕੱਜਲ, ਕੱਪੜੇ, ਗਹਿਣੇ ਪਾਉਂਦੀ ਹੈ, ਪਰ ਵਿਛੋੜੇ ਦੇ ਕਾਰਨ ਹਉਕੇ ਵਿੱਚ ਉਸ ਨੂੰ ਨੀਂਦ ਨਹੀਂ ਆਉਂਦੀ। ਪਤੀ ਦੀ ਉਡੀਕ ਵਿੱਚ ਉਹ ਹਰ ਵੇਲੇ ਉਦਾਸ ਉਦਾਸ ਰਹਿੰਦੀ ਹੈ ਤੇ ਸਹੇਲੀਆਂ ਪਾਸੋਂ ਪੁੱਛਦੀ ਹੈ, ਹੇ ਭੈਣ, ਮੇਰਾ ਪਤੀ ਕਦੋਂ ਘਰ ਆਵੇਗਾ? ਇਸੇ ਤਰ੍ਹਾਂ ਹੇ ਮੋਹਨ, ਤੈਥੋਂ ਵਿਛੜ ਕੇ ਮੈਨੂੰ ਸ਼ਾਂਤੀ ਨਹੀਂ ਆਉਂਦੀ। ਠਹਿਰਾਓ। ਹੇ ਮੋਹਨ ਪ੍ਰਭੂ, ਮੈਂ ਗੁਰਮੁਖ ਸੁਹਾਗਣ ਦੀ ਸ਼ਰਨ ਪੈਂਦੀ ਹਾਂ, ਉਸਦੇ ਚਰਨਾਂ ਉੱਤੇ ਆਪਣਾ ਸਿਰ ਧਰ ਕੇ ਪੁੱਛਦੀ ਹਾਂ, ਹੇ ਭੈਣ, ਮੈਨੂੰ ਸੋਹਣਾ ਲਾਲ ਮਿਲਾ ਦੇ, ਦੱਸ ਉਹ ਕਦੋਂ ਮੇਰੇ ਹਿਰਦੇ ਘਰ ਵਿੱਚ ਆਵੇਗਾ? ਸੁਹਾਗਣ ਕਹਿੰਦੀ ਹੈ, ਹੇ ਸਹੇਲੀਏ, ਸੁਣ, ਮੈਂ ਤੈਨੂੰ ਮੋਹਨ ਪ੍ਰਭੂ ਦੇ ਮਿਲਣ ਦੀ ਗੱਲ ਸੁਣਾਉਂਦੀ ਹਾਂ। ਤੂੰ ਆਪਣੇ ਅੰਦਰੋਂ ਸਾਰਾ ਅਹੰਕਾਰ ਹਉਮੈ ਦੂਰ ਕਰ ਦੇ, ਤਦੋਂ ਤੂੰ ਆਪਣੇ ਹਿਰਦੇ ਘਰ ਵਿੱਚ ਹੀ ਉਸ ਸੋਹਣੇ ਲਾਲ ਨੂੰ ਲੱਭ ਲਏਂਗੀ। ਹਿਰਦੇ ਘਰ ਵਿੱਚ ਉਸ ਦਾ ਦਰਸ਼ਨ ਕਰਕੇ ਫਿਰ ਤੂੰ ਖੁਸ਼ੀ ਆਨੰਦ ਪੈਦਾ ਕਰਨ ਵਾਲੇ ਹਰ ਗੁਣ ਗਾਇਆ ਕਰੀਂ ਅਤੇ ਉਸ ਪ੍ਰਭੂ ਦਾ ਸਿਮਰਨ ਕਰਿਆ ਕਰੀਂ ਜੋ ਨਿਰਾ ਆਨੰਦ ਹੀ ਆਨੰਦ ਰੂਪ ਹੈ। ਹੇ ਭੈਣ, ਨਾਨਕ ਵੀ ਉਸ ਗੁਰੂ ਦੇ ਦਰ ਤੇ ਆ ਗਿਆ। ਗੁਰੂ ਦੇ ਦਰ ਤੇ ਆ ਕੇ ਮੈਂ ਨਾਨਕ ਨੇ ਹਰ ਹਿਰਦੇ ਘਰ ਵਿੱਚ ਹੀ ਸੋਹਣਾ ਲਾਲ ਲੱਭ ਲਿਆ। ਹੇ ਭੈਣ, ਹੁਣ ਮੋਹਨ ਪ੍ਰਭੂ ਮੈਨੂੰ ਦਰਸ਼ਨ ਦੇ ਰਿਹਾ। ਹੁਣ ਮਾਇਆ ਦੇ ਮੋਹ ਵੱਲੋਂ ਪੈਦਾ ਹੋਈ ਉਪਰਾਮਤਾ ਮੈਨੂੰ ਮਿੱਠੀ ਲੱਗ ਰਹੀ ਹੈ। ਮੇਰੀ ਸਾਰੀ ਮਾਇਆ ਦੀ ਤ੍ਰਿਸ਼ਨਾ ਮਿਟ ਗਈ ਹੈ। ਹੁਣ ਮੈਂ ਆਤਮਿਕ ਅਡੋਲਤਾ ਵਿੱਚ ਟਿਕ ਗਈ ਹਾਂ। ਪ੍ਰਭੂ ਪਤੀ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਮੈਨੂੰ ਪਿਆਰੀਆਂ ਲੱਗ ਰਹੀਆਂ ਹਨ। ਹੇ ਭੈਣ, ਹੁਣ ਮੈਂ ਸੋਹਣਾ ਲਾਲ ਮੋਹਨ ਲੱਭ ਲਿਆ। ਰਹਾਉ ਦੂਜਾ। This is today's Hukamnama from Sri Darbar Sahib Amritsar, uttered by our fifth Guru, Guru Arjan Dev Ji, under heading Rag Bilawal, Fifth Mahal, House thirteen, Investigation one, Lord God by the grace of true Guru. Guru Sahib Ji is saying that, O Mohan Prabhu, the Lord, just as a woman separated from her husband wears necklace, kajal, clothes, jewels, but because of separation she does not get sleep. Waiting for her husband, she always sad and sad. And the friend asks, "O sister, when will my husband come home? Likewise, O Mohan, I am not a peace after parting from you. Stay. O Mohan Prabhu, I bow down to Gurmukh Suhagan, the married woman, resting my head on his feet, asking, "O sister, give me the beautiful jewel Lal, tell me when he will come to my heart house." The married woman says, "Hey friend, listen, I am listening to you about meeting Mohan Prabhu, the Lord. Remove all ego from within yourself, then you will find the that beautiful red ruby in your heart house. By seeing him in the heart house, then you should sing the Hariguna that creates happiness and joy, and meditate on that Lord who is only joy in the form of joy. Hey sister, Nanak has come to that Guru's court, having come to the Guru's court. Nanak, in the heart house itself, have found the beautiful ruby. Hey sister, now Mohan Prabhu Lord is giving me darshan. Now born from the attachment of Maya, I feel sweet. All my desire for Maya is gone. Now I have rested in spiritual stability. The words of praise of the Lord are dear to me. Hey sister, now I have found the beautiful red ruby Mohan, the Lord. Stay second. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।